ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸਰਬ ਲੋਹ ਜੂ ਕੀ ਸ਼ਰਨ ਪਰੈ, ਤਾ ਕਾ ਹੋਤ ਉਧਾਰ। ਜਜੈ ਭਜੈ ਸਰਬ ਲੋਹ ਜੂ, ਸੁਗਮ ਪਵੈ ਸੰਸਾਰ। ਸਰਬ ਲੋਹ ਰਛਿਆ ਕਰਣੈ, ਸੰਤਨ ਕੇ ਸੁਖ ਧਾਮ। ਸ੍ਰੀ ਮਾਇਆ ਜਗ ਬੰਦਨੀ, ਲਕਸ਼ਮੀ ਜਾ ਕੋ ਨਾਮ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋ ਮਿਸਰਾ, ਦੋ ਪਾਠਾ, ਬਹੁ ਕਟਕੇ, ਬਹੁ ਲਟਕੇ, ਬਹੁ ਹਟਕੇ, ਬਹੁ ਛਟਕੇ। ਬਹੁ ਕਟਕੇ, ਬਹੁ ਲਟਕੇ, ਬਹੁ ਹਟਕੇ, ਬਹੁ ਛਟਕੇ। ਬਹੁ ਜੁਟਕੇ, ਤਨ ਛੁਟਕੇ, ਸਿਰ ਫੁੱਟਕੇ, ਭੱਟ ਲੁੱਟਕੇ। ਬਹੁ ਛਟਕੇ, ਬਹੁ ਜੁਟਕੇ, ਤਨ ਛੁੱਟਕੇ, ਸਿਰ ਫੁੱਟਕੇ, ਭੱਟ ਲੁੱਟਕੇ। ਪਾਠਾ। ਤਰ ਡਾਰਤ ਗਿਰ ਪਾਰਤ, ਭਟ ਮਾਰਤ ਨਹਿ ਹਾਰਤ। ਲਲਕਾਰਤ ਪ੍ਰਚਾਰਤ, ਅਸ ਝਾਰਤ ਅਰ ਟਾਰਤ। ਫੁਨ ਧਾਵਤ ਅਰ ਘਾਵਤ, ਸਰ ਲਾਵਤ ਸੁਰ ਚਾਵਤ। ਰਣ ਆਵਤ ਸਮਹਾਵਤ, ਲੁਝਾਵਤ ਜੁਝਾਵਤ। ਚਹੁ ਫੇਰੈ ਦੈ ਘੇਰੈ, ਭਟ ਟੇਰੈ ਹੋ ਨੇਰੈ। ਮੁਠ ਭੇਰੈ ਦਲ ਛੇਰੈ, ਸਰ ਗੇਰੈ ਤਰ ਮੇਰੈ। ਸੁਰ ਰਾਨੀ ਅਸੁਰਾਨੀ, ਠਕੁਰਾਨੀ ਬ੍ਰਹਮਾਨੀ। ਰੁਦਰਾਨੀ ਇੰਦਰਾਨੀ ਸੇਖਾਨੀ, ਹੋ ਨਿਰਖਤ ਗੈ ਨਾਰਾ। ਸੁਰ ਰਾਨੀ ਅਸੁਰਾਨੀ, ਠਕੁਰਾਨੀ ਬ੍ਰਹਮਾਨੀ। ਰੁਦਰਾਨੀ ਇੰਦਰਾਨੀ ਸੇਖਾਨੀ, ਹੋ ਨਿਰਖਤ ਗੈ ਨਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ੍ਰੀ ਸਰਬਲੋਹ ਗ੍ਰੰਥ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਲਈ ਹਰ ਦੀਵਾਨ ਹਰ ਮੈਦਾਨ ਫਤਿਹ।